ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਆਪਣੇ ਮਿੱਤਰ ਗੇਜੀ ਕੋਲੇ ਪਹੁੰਚੇ ਆ, ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ। 6 ਤਾਂ ਦਿਖਾਵਾਂਗੇ ਕੱਟੀਆਂ, ਇੱਕ ਦਿਖਾਵਾਂਗੇ ਜਰਸੀ ਨਸਲ ਦੀ ਵੱਛੀ, ਦੋ ਕੱਟੀਆਂ ਨੀਲੀ ਰਾਵੀ ਦੀਆਂ ਨੇ, ਇੱਕ ਦੇ ਸਿੰਗ ਹਲਦੇ ਆ ਮੀਣੀ ਤੇ ਇੱਕ ਨੀਲੀ ਰਾਵੀ ਵਾਲੀ ਆ ਗਈ ਕੁੰਡੇ ਸਿੰਗਾਂ 'ਚ ਉਧਰਲੇ ਬੰਨੇ। ਸਟਾਰਟਿੰਗ ਆ ਜਿਹੜੀ, ਸਟਾਰਟਿੰਗ ਇਧਰਲੇ ਪੱਖ ਤੋਂ ਕਰਾਂਗੇ, ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਆ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ ਹੈ?
ਠੀਕ, ਵਧੀਆ ਵਧੀਆ, ਤੁਸੀਂ ਚੜ੍ਹਦੀ ਕਲਾ ਵਧੀਆ।
ਚੜ੍ਹਦੀ ਕਲਾ? ਕਿਵੇਂ ਚੱਲਦਾ ਕੰਮ?
ਵਧੀਆ ਚੱਲੀ ਜਾਂਦਾ ਕੰਮ ਜੀ।
ਨੀਲੀ ਰਾਵੀ ਤੋਂ ਕਰਦੇ ਸ਼ੁਰੂਆਤ ਫਿਰ, ਤੋਰ ਖੋਲ ਕੇ ਫਿਰ।
ਹਾਂਜੀ, ਟੇਢੇ ਕੱਟਦੇ ਆ ਜੀ। ਹਾਂਜੀ,
ਆ ਇੱਕ ਨੰਬਰ ਤੇ ਨੀਲੀ ਰਾਵੀ ਦਿਖਾਉਂਦੇ ਆ ਤੁਹਾਨੂੰ, ਟੇਢੇ ਕੱਟ 'ਚ ਹੈ ਤੇ ਅੱਖ ਵੀ ਗੁਲਾਬੀ ਆ ਗਈ ਤੇ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ ਤੇ ਜ਼ਬਾਨ ਵੀ ਬਾਈ ਕਹਿੰਦਾ ਗੁਲਾਬੀ 'ਚ ਹੀ ਆ ਗਈ, ਗੁਲਾਬੀ ਕਲਰ ਦੇ ਵਿੱਚ।
ਜ਼ਬਾਨ ਵੀ ਗੁਲਾਬੀ ਵੀਰੇ।
ਲਾ ਤੋਰ ਆ ਇਹਨੂੰ। ਉਮਰ ਕਿੰਨੀ ਕੁ ਹੋਊ ਬਾਈ ਦੀ?
ਉਮਰ ਹੋਊ ਮੇਰੇ ਹਿਸਾਬ 12 ਕੁ ਮਹੀਨੇ ਬਈ।
ਠੀਕ ਆ ਗੱਲ ਆ।
ਹਾਂ,
ਥਣ ਐ ਲੱਗਿਆ ਕੱਲਾ ਕੱਲਾ ਨਾ।
ਝੋਲੀ ਵਾਲੀ ਆ, ਗੱਭਣਾ ਵਾਂਗੂ ਝੋਲੀ ਥੱਲੇ।
ਉਮਰ ਬਾਈ ਕਹਿੰਦਾ 12 ਮਹੀਨਿਆਂ ਦੇ ਆਸ-ਪਾਸ ਆ। ਘੁਮਾ ਲਾ ਬਾਈ ਇੱਥੋਂ, ਇੱਥੇ ਘੁਮਾ ਕੇ ਮਾੜੀ ਜੀ ਰੋਕਣੀ, ਘੁਮਾ ਕੇ ਇੱਥੇ ਕਰਦੇ ਫੇਸ ਉਰਲੇ ਬੰਨੇ ਇੱਥੇ ਮਾਰ ਕਰੀ।
ਹਾਂਜੀ, ਖੜਨੀ ਖੁੜਨੀ ਬਹੁਤ ਸੋਹਣੀ ਕੱਟੀ ਜਾਰੀ, ਦੇਖੋ।
ਆ ਜਾ, ਲੈ ਆ ਲੈ ਆ ਲੈ ਆ, ਇੱਧਰਲੇ ਬੰਨੇ ਦਿਖਾ ਦੀ ਕਰੀ।
ਆ ਜਾ।
ਆ ਗਈ ਨੀਲੀ ਰਾਵੀ, ਟੇਢੇ ਕੱਟ ਦੇ ਵਿੱਚ ਅੱਖ ਆ ਗਈ ਬਿੱਲੀ ਬਿਲਕੁਲ, ਨਿਸ਼ਾਨ ਵੀ ਪੂਰੇ ਕਰਦੀ ਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਸ਼ੁਰੂ ਤੋਂ ਲਾ ਕੇ ਨੀਲੀ ਰਾਵੀ ਦੀਆਂ।
ਹਰੇਕ ਬਾਈ ਦੀ ਡਿਮਾਂਡ ਜੀ, ਕਹਿੰਦਾ ਨੀਲੀ ਰਾਵੀ ਕੱਟੀ ਲੈਣੀ, ਮੈਂ ਤਾਂ ਲੈ ਲਿਆ ਨੇ
ਉਮਰ ਆ ਗਈ 12 ਮਹੀਨਿਆਂ ਦੇ ਆਸ-ਪਾਸ। ਇਹਦਾ ਰੇਟ ਕੀ ਰਹੂਗਾ ਬਾਈ?
ਵੀਰੇ। 27,000 ਦੀ ਦੇਵਾਂਗੇ, ਹਾਂ ਨਾ 100 ਟੱਪਾ ਕਰਾਂਗੇ।
ਇੱਥੋਂ ਦਿਖਾ।
ਝੋਲੀ ਜ਼ਿਆਦਾ ਬਹੁਤ ਮਾਰੀ ਝੋਲੀ ਚਾਰ ਦਾ ਸਾਨੂੰ ਝੋਲੀ ਦੇਖੋ ਇੱਧਰ ਕੱਟੀ, ਦੇਖ ਦੇਖ ਦੇਖ
ਥਣ ਸਿੰਗਲ ਚਾਰ ਨੇ ਸਾਰੀਆਂ ਦੇ। ਇਹ ਬਾਈ ਕਹਿੰਦਾ ਦੇਣੀ ਆ 27,000 ਦੀ। ਤੇ ਹੁਣ ਮਾਰ ਗਿਆ ਜੀ 2 ਨੰਬਰ ਵਾਲੀ ਕੱਟੀ ਤੇ ਇੱਕ ਤੋਂ ਇੱਕ ਐਨ ਬਰੀਕ ਚਮੜੇ ਦੀਆਂ ਨੇ, ਪਤਲੇ ਚਮੜੇ ਦੀਆਂ।
ਸਾਰੀਆਂ ਦੇਖਿਆ, ਦੇਖ ਝੋਲੀ ਦਾ, ਦੇਖ ਦੇਖ ਦੇਖ, ਗੱਬਣਾ ਵਾਲੀ ਝੋਲੀਆਂ ਕੱਟੀ ਰੇਕ ਦੀਆਂ, ਪੂਛ ਪਾਛ ਬਰੀਕ ਬਹੁਤ।
ਤੋਰ ਬਾਈ ਖੋਲ ਕੇ। ਇਹਦੀ ਉਮਰ ਕਿੰਨੀ ਕਰ ਸਕਦਾ?
ਇਹਦੀ ਵੀ ਇੰਨੀ ਕਿ ਹਾਂ,
12-13 ਮਹੀਨੇ ਆ ਉਮਰ ਬਾਈ ਕਹਿੰਦਾ ਇਹਦੀ ਵੀ 12-13 ਮਹੀਨੇ ਆ ਗਈ।
ਕੱਚੀਆਂ ਕੱਟੀਆਂ ਯਾਰ ਹਰੀਆਂ,
ਠੀਕ ਹੈ ਗੱਲ, ਉਮਰ ਚ ਛੋਟੀ ਚ ਨੇ ਤੇ ਬਾਕੀ ਬਣਨ ਵਾਲੀਆਂ ਆਈਟਮਾਂ ਨੇ ਤੇ ਆ ਗਈਆਂ ਬਿਲਕੁਲ ਬਰੀਕ ਪਤਲੇ ਚਮੜੇ 'ਚ।
ਕੱਦ ਵੱਡ ਕੱਟੀਆਂ ਬਹੁਤ ਕਰਨਗੇ, ਬਰੀਕੀ ਬਰੂਕੀ ਬਹੁਤ ਆ।
ਇਹ ਕੱਟੀ ਵੀ ਫੁੱਲ ਸ਼ਕੀਨ ਆ। ਥਣ ਸਿੰਗਲ ਚਾਰ ਲੱਗੇ ਨੇ, ਕੋਈ ਫਾਲਤੂ ਨਹੀਂ, ਫੋਟ ਛਾਂਕ ਨਹੀਂ ਲੱਗੀ। ਤੇ ਬਾਕੀ ਜਿਵੇਂ ਤਲਿਆਰਾ ਹਨਾ ਮੇਰਾ ਖਿਆਲ ਆ ਬਾਈ ਤਾਂ ਹੀ ਪਾਏ ਹੋਣੇ ਘਰੇ।
ਹਾਂ, ਔਰ ਆਪੇ ਬਾਹਰ ਰੱਸੇ ਪਾਏ ਸੀ ਗਲਾਂ 'ਚ।
ਠੀਕ ਹੈ ਗੱਲ, ਪਹਿਲਾਂ ਬਾਈ ਕਹਿੰਦਾ ਸਿੰਗਲ ਸੀ।
ਇਹ ਕੱਟੀ ਬਣਾਵਟ ਪਿੱਠਾ ਪੁੱਠਾ ਬੜਾ ਚੌੜਾ ਕੱਟੀ ਦਾ। ਦੇਖ ਲੈ ਲੈ ਬਸ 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 ਬਸ।
ਠੀਕ ਹੈ ਗੱਲ। ਆ ਲਿਆ ਬਾਈ ਐਨ, ਲਿਆ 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 ਲਿਆ, ਉਤਲੇ ਬੰਨੇ ਹੋ ਜਾਏ ਦੀ ਆ ਭਾਜਦੀ ਆ ਤਾਂ ਪੂਰੀ ਐਕਟਿਵ ਆ। ਆ ਲੈ ਚਲ ਇੱਥੇ ਚੜਾਈ ਦਿਖਾ ਕੇ ਰਹੀ, ਜਿਵੇਂ ਝੋਟੀਆਂ ਦੀ ਚੜਾਈ ਹੁੰਦੀ ਆ ਨਾ, ਪਛਾਣ ਵਾਲੇ ਪੱਖ ਤੋਂ ਚੜਾਈ ਇੰਨੀ ਆ ਇਸ ਕੱਟੀ ਦੀ।
ਹਾਂਜੀ ਹਾਂਜੀ, ਮੂਹਰੋਂ ਚੌੜੀ ਝੋਟੀ ਪਤਲੀ ਹੈ, ਪਿੱਠੇ ਦੀ ਭਾਰੀ ਹੈ ਜੀ।
ਇੱਥੋਂ ਆਹ ਚੀਜ਼ ਦੀ ਚੜਾਈ ਬਹੁਤ ਸ਼ਾਨਦਾਰ ਆ ਤੇ ਚਮੜਾ ਆ ਗਿਆ ਬਿਲਕੁਲ ਬਰੀਕ, ਬਿਲਕੁਲ ਪਤਲੇ ਚਮੜੇ ਚ ਆ ਗਈ,
ਲੈ ਕੇ ਮਰਜੀ ਦੇ ਆ ਪਿੱਠਾ ਦੇਖੋ ਇੱਥੇ ਦੀ, ਦੇਖ ਲੈ ਕੇ ਦੇਖ ਚਾਰ ਵੀਰੇ, ਝੋਲੀ ਵੀ ਤੇ ਗੱਬਣਾ ਮੰਗੂਆ ਕੱਟੀ ਦੀ।
ਪੂਰੀ ਚੜਾਈ ਚ ਆ ਗਈ ਹੈ ਨਾ। ਥਣ ਸਿੰਗਲ ਚਾਰੀ ਨੇ ਇਹਦੇ। ਠੀਕ ਹੈ ਗੱਲ।
ਆਹ ਦੇਖੋ ਝੋਲੀ ਦੇਖੋ, ਲੈ ਦੇਖ।
ਇਹਦਾ ਰੇਟ ਕੀ ਰਹੂਗਾ ਬਾਈ?
ਇਹ ਵੀ 27,000 ਦੀ ਦੇਵਾਂਗੇ ਜੀ, ਮਾਨਤਾਨ ਕਰ ਦਾਂਗੇ।
27 ਚੋਂ ਜੇ ਕਿਸੇ ਨੇ ਜੋੜਾ ਜਾਂ ਇਕੱਠੀਆਂ ਲੈ ਲਈਆਂ ਉਦਾਂ ਦਾ ਹੋ ਜੂ।
ਹਾਂਜੀ, ਉਦਾਂ ਦਾ ਕਰ ਦਾਂਗੇ ਜੀ।
ਠੀਕ ਹੈ ਗੱਲ।
ਹਾਂਜੀ,
ਇਹ ਆ ਗਈ 2 ਨੰਬਰ ਤੇ 3 ਵਾਲੀ ਦਿਖਾ ਕੇ ਰਹੀ, ਕੱਦ ਕੁੱਦ ਬਾਲਾ ਕਰੂਗੀ, ਚਮੜਾ ਦਾ ਜਮਾਂ ਹੀ ਜਮਾਂ ਹੀ ਬਰੀਕ ਆ ਗਿਆ ਇਹਦਾ।
ਇਹ ਵੀ ਕੱਟੀ ਬਹੁਤ ਚੰਗੀ ਹੈ ਜੀ। ਇਹ ਬਰੀਕੀ ਨੂੰ ਕੱਟੀ ਦੇਖੋ ਜੀ। ਹਾਂਜੀ, ਦੇਖੋ ਝੋਲੀ ਚੱਲ ਦੇਖ, ਝੋਲੀ ਦੇਖ, ਪੂਛ ਬਾਰੇ ਪੂਛ, ਹਾਂ ਸਾਰੀਆਂ ਚਾਰ ਮਿਲਣਗੇ, ਪੰਜਵਾਂ ਆਪਣੇ ਵਾਪਸ ਕਿੱਲੇ ਤੇ ਬਣ ਜਾਣਾ।
ਥਣ ਸਿੰਗਲ ਚਾਰ ਨੇ ਸਾਰੀਆਂ ਦੇ। ਤੇ ਚਮੜਾ ਦਿਖਾ ਗੈਰੀ ਇੱਥੋਂ ਕਿੰਨੇ ਪਤਲੇ ਚਮੜੇ ਤੇ।
ਸਿੰਗੀ ਸੁੰਗੀ ਬਹੁਤ ਸੋਹਣੀ ਬਣਾਊ ਕੱਟੀ।
ਤੇ ਆ ਗਈ ਬਿਲਕੁਲ ਬਰੀਕ ਬੂਥ ਦੇ ਵਿੱਚ। ਤੋਰ ਬਾਈ ਖੋਲ ਕੇ।
ਪੂਛ ਦੇਖੋ ਵਾਲਾ ਕਹਿੰਦਾ ਪੂਰੇ ਵਾਲਾ ਕਹਿੰਦਾ ਉਹ ਕਰ ਦੇਖ ਦੇਖ ਬਟਾ ਦੇ ਨਾਲ ਬੰਨ ਲਾ।
ਠੀਕ ਆ ਗੱਲ, ਐਂ ਗੰਢ ਦੇ ਨਾਲ ਸਿਸਟਮ ਹੀ ਆ।
ਹਾਂ,
ਇਹਦੀ ਉਮਰ ਕਿੰਨੀ ਕਾ ਬਾਈ?
ਇਹ ਤਾਂ ਸਾਰੇ ਇੱਕੋ ਹੀ ਉਮਰ ਹੈ।
ਠੀਕ ਆ ਗੱਲ। ਤੇ ਉਹ ਦੋ ਛੋਟੀਆਂ ਨੇ ਪਰਲੇ ਬੰਨੇ ਨਾ,
ਹਾਂ, ਦੋ ਛੋਟੀਆਂ ਸਰ, ਕੋਈ ਵੱਧ ਲਾ ਲਓ ਮਹੀਨਾ, ਕੋਈ ਘੱਟ ਲਾ ਪੈ ਨਹੀਂ ਕਹਿੰਦੇ, ਠੀਕ ਹੈ ਨਾ? ਹਲੇ ਜੱਜਮੈਂਟ ਆਪ ਲਾ ਪਹਿਲਾਂ।
12-14 ਮਹੀਨਿਆਂ ਦੇ ਸਮਥਿੰਗ ਨੇ।
ਹਾਂ ਬਸ, ਹਾਂ ਹੈਲੋ ਯਾਰ, ਇੱਥੇ ਗੱਲ ਚ ਪਾ ਯਾਰ, ਕੀ ਕਰਦੇ ਥੋੜੇ।
ਆ ਤੋਰ ਦੇ ਬਾਈ ਐਨ ਥੋੜਾ ਤਲਿਆਰੇ ਕਰਕੇ ਤੁਰਨ ਚ ਅਕਲਕਾਨੀ ਮਨਾਉਂਦੀਆਂ ਨੇ।
ਹਾਂ,
ਤੇ ਬਾਕੀ ਇਹਦੀ ਲੰਬਾਈ ਜ਼ਿਆਦੇ ਆ ਕੱਟੀ ਦੀ ਹੋਰ ਕੱਟੀਆਂ ਨਾਲੋਂ, ਲੰਬੀ ਵੀ ਜ਼ਿਆਦੇ ਆ ਤੇ ਕੱਦ ਵੀ ਸੋਹਣਾ ਕਰੂਗੀ।
ਸਿਰ ਸੁਰ ਬਾਹਲਾ ਸੋਹਣਾ ਕੱਟੀ ਇਹਦਾ,
ਥੋੜੀ ਜਿਹੀ ਸਾਂਭ ਹੋ ਗਈ ਕਿਸੇ ਸੱਜਣ ਕੋਲੇ ਜਾ ਕੇ ਹਨਾ।
ਸਿਰ ਸੁਰ ਦੇਖ ਕੱਟੀ ਦਾ, ਦੇਖ
ਆ ਲਿਆ ਬਈ ਇਹਨੂੰ ਸਾਂਭ ਵਾਲੇ ਭਰਾ ਕੋਲੇ ਕਿਸੇ ਕੋਲ ਜਾਣਗੀਆਂ ਤਾਂ ਮੰਨ ਲਓ।
ਕੱਟੀਆਂ ਸਾਰੀਆਂ ਬਰੀਕੇ ਚੰਗੀਆਂ ਕੱਟੀਆਂ ਪਾਓ, ਕੱਟੀ ਲਿਆਂਦੇ ਵੀ ਸਾਰੀ ਚੰਗੀਆਂ ਨੇ ਕੱਟੀਆਂ ਕਿੰਨੇ ਹੈਗੇ ਨੇ ਹਨਾ।
ਠੀਕ ਆ ਗੱਲ ਆ ਕੱਟੀਆਂ,
ਇਹ ਸਾਲ ਸਾਲ 6 ਮਹੀਨੇ ਸਾਂਭ ਕੇ ਕੱਟੀਆਂ ਟੀਕੇ ਭਰਾ ਜਾਣਗੀਆਂ।
ਠੀਕ ਆ ਗੱਲ। ਤੇ ਚੰਗੀ ਕੁਆਲਿਟੀ ਦੀਆਂ ਆ ਗਈਆਂ ਤਕਰੀਬਨ ਸਾਰੀਆਂ, ਤੇ ਬਾਕੀ ਤੁਹਾਨੂੰ ਸਾਹਮਣੇ ਦਿਖੇ ਰਹੀਆਂ ਨੇ, ਕਿਉਂਕਿ ਇਹ ਕੋਈ ਮੱਝਾਂ ਦਾ ਹੈ ਨਹੀਂ ਵੀ ਆਪਾਂ ਦੁੱਧ ਦਾ ਓਲਾ ਰੱਖ ਲਾਂਗੇ, ਤੁਹਾਡੇ ਸਾਹਮਣੇ ਹੀ ਆ ਚੀਜ਼ ਜਿੰਨੀ ਵੀ ਹੈਗੀ ਆ।
ਹਾਂ ਹਾਂ ਹਾਂਜੀ, ਇਹ 26,000 ਦੀ ਦਾ ਵੀਰੇ।
ਇਹਦਾ ਰੇਟ ਕੀ ਆ ਬਾਈ? ਇਹ 26 ਦੀ।
ਹਾਂਜੀ,
ਇਹ ਆ ਗਈ ਮੇਰਾ ਖਿਆਲ 3 ਨੰਬਰ ਦੇ ਨਾ।
ਹਾਂ ਚੱਲ ਨੰਬਰ ਦੇ।
ਤੇ ਹੁਣ ਗੈਰੀ 4 ਨੰਬਰ ਵਾਲੀ ਕੱਟੀ ਦਿਖਾ ਜੱਤ ਵਾਲੀ,
ਆਹ ਕੱਟੀ ਦਾ ਵਾਲਾ ਕਹਿੰਦਾ ਜੀ ਕਿ ਦਰਸ਼ਨ ਪਾ ਕੇ ਕੱਟੀ ਦਾ ਕਹਿੰਦਾ, ਦੇਖੋ ਦੇਖ
ਇੱਥੋਂ ਦਿਖਾ ਗੈਰੀ ਓਏ।
ਸਾਰੇ ਪਾਸੇ ਕੱਟੀ, ਪਿੰਡਾ ਪੁੰਡਾ ਪੁੜਾ ਪਿੱਠ ਦੇ ਲੋ।
ਇਹ ਗੇਜੀ ਦੀ ਫੇਵਰੇਟ ਕੱਟੀ ਆ ਇਹ ਸਾਰੀਆਂ ਚ।
ਹਾਂ ਹਾਂ
ਤੋਰ ਬਾਈ ਖੋਲ ਕੇ। ਇਹਦੀ ਵੀ 12 ਕੁ ਮਹੀਨੇ ਉਮਰ ਹੈ।
ਹਾਂ, ਬਸ ਸਾਰੇ ਦੱਸਾਂ ਵੀ 19, ਆਪਾਂ ਝੂਠ ਨਹੀਂ ਮਾਰਨਾ, ਫਿਰ ਉਹਦਾ ਜੱਜਮੈਂਟ ਆਪ ਲਾ ਲੇ ਵੀ ਕਿੰਨੀ ਕੁ ਹੈਗੀ ਆ।
ਠੀਕ ਆ ਗੱਲ।
ਹਾਂ ਹਾਂ, ਅਸੀਂ ਤਾਂ ਭਰਾਵਾ ਦੇਖ ਕੇ ਲਿਆਉਣੇ ਸਾਰੀ, ਕਿਵੇਂ ਚੰਗੀ ਤੋਂ ਚੰਗੀ ਕੱਟੀ ਲਿਆਉਣੇ ਆ, ਫਾਇਦਾ ਲੱਗੀ ਦਾ।
ਹਾਂ, ਬਾਕੀ ਬਾਈ ਕਹਿੰਦਾ ਆਪਦੀ ਜੱਜਮੈਂਟ ਲਾ ਲਿਓ। ਠੀਕ ਆ ਗੱਲ। ਥੱਲਿਓਂ ਝੋਲੀ ਝੂਲੀ ਬਹੁਤ ਆ ਇਹਦੀ ਹਨਾ। ਆ ਨਾ ਗਈ ਬਰੀਕ ਜਮਾ ਕੱਟੀ,
ਬਹੁਤ ਚੰਗੀ ਕੱਟੀ ਆ, ਕੱਦ ਦੀ ਕੱਟੀ ਬਹੁਤ ਕਰੂਗੀ।
ਕੱਦ ਵਿੱਡ ਵੀ ਚੰਗਾ ਕਰੂ ਇਹ।
ਦੇ ਕੱਟੀ ਬੂਥ ਦੇ ਕੱਟੀ, ਦੇਖ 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 ਦੇਖ।
ਇੱਥੇ ਰੋਕ ਮਾੜੀ ਜੀ, ਇੱਥੋਂ ਦਿਖਾ ਗੈਰੀ ਓਏ। ਲੰਬਾਈ ਲੰਬੂਈ ਕੱਟੀ ਦੀ ਕਿੰਨੀ ਆ ਤੇ ਬਰੀਕ ਕਿੰਨੀ ਆ। ਲਿਆ ਬਾਈ ਐਨ ਲਿਆ ਥੋੜੀ ਜਿਹੀ, ਉਹਦੇ ਕਰਕੇ ਅਕਲਕਾਨੀ ਮਨਾਉਂਦੀਆਂ ਤਲਿਆਰੇ ਕਰਕੇ।
ਹਾਏ ਹਾਂ ਹਾਏ
ਤੇ ਇੱਥੋਂ ਦਿਖਾ ਦੇ, ਪੂਰੀਆਂ ਸ਼ਕੀਨ ਆ ਗਈਆਂ ਹਰੇਕ ਪੱਖ ਤੋਂ।
ਹਾਂ ਚਲ।
ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਥੋੜੀ ਜਿਹੀ ਘੱਟ ਟੈਲ 'ਚੋਂ ਆਉਂਦਾ ਪਸ਼ੂ ਹਨਾ, ਚੰਗਾ ਚਰ ਚੁਰ ਕਰਨਗੀਆਂ ਜਾ ਕੇ ਕਿਸੇ ਸੱਜਣ ਕੋਲੇ, ਚੰਗੀਆਂ ਤਿਆਰ ਹੋ ਜਾਣਗੀਆਂ।
ਹਾਂ,
ਪੂਛ ਇਹਦੀ ਵੀ ਬਰੀਕ ਆ ਜਮਾ।
ਸਾਰੇ ਪਸ਼ੂ ਨੂੰ ਪੂਛ ਯਾਰ ਬਰੀਕ ਗੰਢ ਦੇ ਲੱਭਣਾ।
ਤੇ ਝੋਲੀ ਦਿਖਾ ਦੇ ਬਾਈ, ਇੱਥੋਂ ਝੋਲੀ ਦਿਖਾ ਦੇ ਜੀ। ਥਣ ਸਾਰੀਆਂ ਵੀ ਸਿੰਗਲ ਚਾਰ ਚਾਰ ਨੇ ਬਾਈ।
ਵੀਰੇ ਯਾਰ ਤੈਨੂੰ ਕਹਾਂ ਇੱਕ ਇਹਦੇ ਪੰਜਵਾਂ ਥਾਣਾ ਆਪਣੇ ਕਿੱਲੇ ਦੇ ਬੰਦੇ ਪੈਸੇ ਲੈ ਜੇ।
ਉਰਲੇ ਬੰਨੇ ਲੰਬਾਈ ਦਿਖਾ ਦੇ ਕਰੀ,
ਹਾਂ ਦਿਖਾ ਦੇ, ਸਿੰਘ ਤੋਂ ਕੱਟੀ ਬੜਾ ਸੋਹਣਾ ਬਣਾਊਗੀ।
ਤੇ ਉਰਲੇ ਬੰਨੇ ਕੱਟੀ ਦੀ ਲੰਬਾਈ ਲੰਬੂਈ ਕਰਾ ਦੇ ਚੈੱਕ। ਆ ਗਈ ਇਹ ਵੀ ਬਰੀਕ। ਇਹਦਾ ਕੀ ਰੇਟ ਰਹੂ ਬਾਈ?
ਹਾਂ, ਇਹ 27,000 ਦੀ ਦੇਵਾਂ ਵੀਰੇ।
ਇਹ 27 ਦੀ।
ਹਾਂ ਹਾਂ, 4 ਨੰਬਰ ਦੇ।
ਇਹ ਆ ਗਈ 4 ਨੰਬਰ ਤੇ ਹਨਾ। ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰੀ ਜਾਇਓ। 5 ਤੇ 1 ਤੁਹਾਨੂੰ ਜਰਸੀ ਦਿਖਾਊਂਗਾ ਤੇ ਪਰਲੇ ਜੋੜੇ ਦਾ ਰੇਟ ਕਰਾ ਦੂੰਗਾ ਬਾਈ ਤੋਂ ਮੈਂ।
ਹਾਂ, ਆਹ ਦੇਖੋ, ਆਹ ਬੱਚੀ ਦੇ ਕਿੰਨੀ ਅਲੱਗ ਕਹਿੰਦਾ ਬੱਚੀ ਮੂੰਹ ਦਿੰਦਾ ਬੇਜ ਕਹਿੰਦਾ, ਦੇਖੋ ਕਿੰਨੀ ਚੌਂਕ ਚੌਂਕਾ ਬੱਚੀ ਦੀ।
ਠੀਕ ਆ ਗੱਲ। ਤੋਰ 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 ਬਾਈ ਖੋਲ ਕੇ। ਇਹ ਪੰਜਾਬ ਵਾਲੀ ਜਰਸੀ ਆ ਗਈ ਬੱਚੀ, ਥਣ ਸਿੰਗਲ ਚਾਰ ਨੇ ਇਹਦੀ।
ਹਾਂ ਹਾਂ, ਚਾਰ ਵੀਰੇ, ਚਾਰ ਤੋਂ ਚਲੇ ਚਾਰ ਮਿਲਣਗੇ ਬਸ।
ਠੀਕ ਹੈ ਗੱਲ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਹੂ ਮਿਲਾ 7-8 ਮਹੀਨੇ ਦੀ ਉਮਰ ਮਸਾਂ ਹੈ, 7 ਮਹੀਨੇ ਦੀ।
ਠੀਕ ਹੈ ਗੱਲ। ਇਹਦੀ ਉਮਰ ਬਾਈ ਕਹਿੰਦਾ,
ਯਾਰ ਖੁੱਲੀ ਫਿਰਦੀ ਆ ਕਰਕੇ ਪਟਾਇਆ ਲਾ ਦੇਣਾ, ਸਭ ਤੁਰੀ ਫਿਰਦੀ ਆ। ਨਾ ਦੇ ਅਰੇ ਮੂੰਹ ਮਾ ਦੇਖ, ਮੂੰਹ ਦੇ ਬਸ।
ਠੀਕ ਹੈ ਗੱਲ, 7 ਤੋਂ 8 ਮਹੀਨਿਆਂ ਦੇ ਨੇੜੇ ਤੇੜ ਆ ਗਈ। ਬੋਝ ਕੇ ਲੈ ਚੱਲਾ ਇਹਨੂੰ।
ਬੋਚ ਕੇ ਨੇੜਿਓਂ ਫੜ ਕੇ ਲੈ ਚੱਲ ਥੋੜਾ ਜਿਹਾ ਗਾਵਾਂ ਨੂੰ, ਕਿਉਂਕਿ ਹੁੰਦੀ ਆਦਤ ਭੱਜ ਨੱਠ ਵਾਲੀ।
ਬਸ ਬਸ
ਤੇ ਇੱਥੋਂ ਦਿਖਾ ਦੀ ਗਰੀ, ਲੰਬਾਈ ਲੰਬੂਈ ਦਿਖਾ ਦੀ ਤੇ ਫੇਸ ਵਾਲੇ ਪੱਖ ਤੇ ਮਾਰਨੀ ਕੈਮਰਾ।
ਨਾ ਯਾਰ ਬੂਥੀ ਬਾਥੀ ਦੇ ਕੱਟੀ ਦੇ ਦੇਖ
ਇਧਰੋਂ ਦਿਖਾ ਦੇ ਬੱਚੀ, ਐਨ ਆ ਗਈ ਪੂਰੀ ਆ, ਪਰੇਸ਼ਾਨ ਨਾ ਕਰ, ਆਈ ਦਿਖਾ ਦੂਗਾ।
ਇਹ ਮਾਰੀ ਥਾਂ ਥਾਂ ਦੇਖੋ ਅਲਾ ਆ ਥਾਂ ਦੇਖ ਲੋ, ਦੇਖ ਦੇਖ ਦੇ ਥਾਂ ਦੇ
ਲੰਬੀ ਲੰਬੀ ਫੁੱਲ ਬਣੂ ਤੇ ਕੱਦ ਕਾਠ ਵੀ ਸੋਹਣਾ ਕਰੂ ਤੇ ਬਾਕੀ ਝੋਲੀ ਦਿਖਾ ਦੀ ਤੁਹਾਨੂੰ ਬਾਈ। ਤਕਰੀਬਨ ਸਿੰਗਲ ਚਾਰ ਹੀ ਆ ਗਏ।
ਚਾਰ ਥਾਂ ਨੇ।
ਹਾਂ, ਇੱਥੋਂ ਗਰੀ ਲੰਬਾਈ ਦਿਖਾ ਦੇ ਤੇ ਹੁਣ ਦਿਖਾ ਦੇ ਬੱਚੀ ਜਮਾ ਸੈੱਟ ਖੜੀ ਆ। ਇਹ ਆ ਗਈ ਪਿਓਰ ਜਰਸੀ ਪੰਜਾਬ ਵਾਲੀ 100 ਦਾ 100।
ਹਾਂਜੀ ਹਾਂਜੀ।
ਇਹਦੇ ਕਿੰਨੇ ਪੈਸੇ ਲੈ ਲਾਂਗੇ ਬਾਈ?
17,000 ਦੀ ਦੇਵਾਂਗੇ ਜੀ।
ਪੂਰੇ ਦੀ ਮਾਨਤਾਨ ਬਾਈ ਕਹਿੰਦਾ 17,000 ਚੋਂ ਕਰ ਦਾਂਗੇ।
ਪੂਰੇ ਮਾਨਤਾਨ ਕਰਾਂਗੇ।
ਤੇ ਹੁਣ ਮਾਰਦੇ ਘਰੀ ਆ ਕੱਟੀ ਦੇ।
ਇਹ ਕੱਟੀ ਚੰਗੀਆਂ ਨੇ ਹੋਣਗੀਆਂ। ਉਹ ਕੱਟੀ ਲਾ ਲਾ 6 ਮਹੀਨੇ ਕੱਟੀ ਆ, ਬਹੁਤ ਚੰਗੇ ਰਿਕਾਰਡ ਦੀ ਕੱਟੀ ਆ।
ਹਾਂ, ਮਾੜਾ ਬੰਨੇ ਹੋ ਜਾ ਬਾਈ। ਉਹ ਪਰਲੀ
ਪਰਲੀ ਲਾ ਲਾ ਵੀ 4 ਮਹੀਨੇ ਉਮਰ।
ਠੀਕ ਆ ਗੱਲ, ਉਹਦਾ ਉਹ ਸਿੰਗ ਹਲਦੇ ਆ ਨਾ।
ਦੋਨੇ ਸਿੰਗਲ ਦੇ, ਨੀਲੀ ਦਾ ਮੀਣੀ 'ਚ ਵੀ ਆ, ਮੋਹਰਾ 'ਚ ਵੀ ਆ।
ਠੀਕ ਆ, ਮੀਣੀ ਨੀਲੀ ਰਾਵੀ ਦੇ ਵਿੱਚ ਆ ਗਈ।
ਹਾਂ, ਦੇ ਪੂਛ ਦੇ ਵਾਲਾ ਕਹਿੰਦਾ ਦੇਖ ਉੱਥੇ ਦੇਖ ਜਮਾ ਫੱਤੇ ਵਾਲਾ।
ਠੀਕ ਆ, ਆ ਮੋਹਰਾ ਚ ਨਹੀਂ ਆਉਂਦੀ, ਨੀਲੀ ਰਾਵੀ ਚ ਹੀ ਆਊਗੀ।
ਹਾਂ ਹਾਂ, ਸਿੰਘ ਦੋਨੇ ਹਿਲਦੇ।
ਤੇ ਸਿੰਗ ਦਿਖਾ ਦੇ ਕਰੀ ਇਹਦੇ ਹਲਦੇ ਨੇ।
ਹਾਂ, ਹਿਲਦੇ ਦੋਨੇ।
ਹੈਂ, ਦੇਖ ਲਈਏ ਮਾਂ ਕਿਤੇ ਕਈ ਵਾਰੀ ਊਂ ਆ ਹਲਦੇ ਆ ਪੂਰੇ ਸਿੰਗ, ਪੂਰੇ ਹਲਦੇ ਆ ਤੇ ਜਵਾਬ ਅੱਖਾਂ 'ਚ ਹੈਗੇ ਆ ਤੇ ਚੰਗੇ ਚੰਗੇ ਰਿਕਾਰਡ ਵਾਲੀ ਹੈ।
ਨਾ ਜੀ, ਦੋਨੇ ਹਿਲਦੇ ਦੋਨਾਂ 'ਚ, ਥੱਲੇ ਥੱਲੇ ਵੀ ਆ, ਮੂੰਹ ਤੇ ਵੀ ਆ। ਅਰੇ ਇਹਦੀ ਉਮਰ ਆ 6-7 6 ਮਹੀਨੇ ਦੀ।
ਠੀਕ ਆ ਗੱਲ। ਤੇ ਆਹ ਕੱਟੀ ਦੀ ਉਮਰ ਕਿੰਨੀ ਆ ਬਾਈ? ਇਹ ਵੀ 4-5 ਮਹੀਨੇ ਦੇ।
ਹਾਂ,
ਇਹ ਕਿੰਨੇ ਦੇ ਦਾਂਗੇ ਨੀਲੀ?
ਇਹ ਦੇਵਾਂਗੇ 18,000 ਦੀ।
ਇਹ
ਇਹ ਦੇਵਾਂਗੇ 10,000 ਦੀ।
18 ਦੇ 10 28,000 ਬਣ ਗਿਆ।
ਹਾਂ ਸਹੀ ਹੈ।
ਜੇ ਕਿਸੇ ਨੇ ਜੋੜਾ ਲੈਣਾ ਹੈ, ਹੈਂ ਕਿੰਨਾ ਕੁ ਹੋ ਜੂ?
ਜੋੜੇ ਮਾਨਦਾਨ ਕਰ ਦੋ, ਮਾਨਦਾਨ ਕਰ ਦੋ।
25 ਦਾ ਹੋ ਜੂ ਜੋੜਾ, ਹੈ 27 ਦਾ ਆ, 26 ਦਾ ਕਰਦੀ, 26,000 ਦਾ ਜੋੜਾ ਹੋ ਜੂਗਾ ਜੇ ਕਿਸੇ ਭਰਾ ਨੇ ਦੋਨਾਂ ਕੱਟੀਆਂ ਇਕੱਠੀਆਂ ਲੈ ਕੇ ਜਾਣੀਆਂ ਨੇ।
1000 1000 ਦਾ ਕਰ ਦੂੰ ਮਾਨਦਾਨ, 1000 ਕਰ ਦੂੰ ਜੋੜਾ। ਹਾਂ ਚੱਲ ਕਰਦਾ ਜੀ ਬਿੱਲ। ਹਾਂਜੀ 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 ਹਾਂਜੀ।
ਕੱਲੀ ਕੱਲੀ ਦਾ ਰੇਟ ਉਦਾਂ ਦੀ ਆ ਜਿੱਦਾਂ ਦਾ ਬਾਈ ਨੇ ਤੁਹਾਨੂੰ ਦੱਸਿਆ। ਨੰਬਰ ਬੋਲ ਦਿਓ ਬਾਈ।
97795 62218 ਬਾਈ।
97795 62218। ਤੇ ਇੱਕ ਗੱਲ ਹੋਰ ਦੱਸ ਦਿੰਦੇ ਆ, ਡੇਲੀ ਦੀ ਡੇਲੀ ਰੂਟੀਨ ਚ ਬਾਈ ਕੋਲੇ 5 ਤੋਂ 7 ਕੱਟੀਆਂ ਅਵੇਲੇਬਲ ਹੋਇਆ ਕਰਨਗੀਆਂ।
ਹਾਂਜੀ ਹਾਂਜੀ। ਇੱਕ ਵਾਰ ਫੋਨ ਲਾ ਕੇ ਵੀਰੇ ਲਾ ਕਹਿ ਜਾਂਦਾਗਾ ਵੀ ਖਾਤੇ ਪੈਸੇ ਪਾਉਣ ਵਾਲਾ ਮੁੜ ਕੇ ਰਹਿ ਜਾਂਦਾ ਖੜਾ ਰਹਿ ਕੇ ਨਾ, ਪਰ ਇਹ ਦੇਖ ਲੈ ਵੀ ਕਿਹੜਾ ਫੋਨ ਲਾਊਗਾ ਉਹਦਾ ਪਾਵਾਂ, ਦੂਜੇ ਫੋਨ ਪਾਉਂਦੇ ਪਏ ਵੀ ਲੈ ਜਾ ਕੱਟੀ ਛਾਈ ਪਾ ਲਾਂਗੇ ਆਪਾਂ, ਖੜਦੇ ਨਹੀਂ 10 ਮਿੰਟ ਵੀ।
ਠੀਕ ਹੈ ਗੱਲ। ਬਾਈ ਕਹਿੰਦਾ ਆਪਾਂ ਬਾਹਲਾ ਡੀਕ ਨਹੀਂ ਕਿਸੇ ਭਰਾ ਨੂੰ ਸਕਦੇ, ਕਿਉਂਕਿ ਪਿਛਲੀ ਵੀਡੀਓ ਤੇ ਕਈ ਬੰਦਿਆਂ ਨੇ ਕੰਮ ਖਰਾਬ ਕੀਤਾ ਵੀ ਪੈਸੇ ਪਾਉਣੇ ਆ, ਪੈਸੇ ਪਾਉਣੇ ਆ, ਹਨਾ। ਉਹ ਡੀਕ ਦੇ ਵਿੱਚ ਹੋਰ ਬੰਦਿਆਂ ਨੂੰ ਜਵਾਬ ਦਿੱਤਾ ਜਾਂਦਾ।
ਹਾਂ ਹਾਂ, ਫਿਰ ਕਿਉਂ ਬੰਦੇ ਨੂੰ ਫੋਨ ਲਾ ਕੇ ਮੈਂ ਦਿੱਤੀ, ਮੈਂ ਦਿੱਤੀ ਆ ਬੰਦੇ ਨੂੰ, ਗਾਈ ਦਿੱਤੀ ਆ ਵੀ ਬਾਈ ਲੈ ਜਾਓ, ਕਹਿੰਦੇ ਕੋਈ ਤੜਕੇ ਚੜਾ ਕੇ ਭੇਜਤੇ, ਨਾਲ ਕੋਈ ਬੰਦੇ ਚੋਈਆਂ ਨੇ ਕੁਛ ਨਹੀਂ ਕਰਾਂਗੇ ਜਾਣ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ,
ਤੇ ਬਾਕੀ ਕੇਰਾਂ ਗੈਰੀ ਕੈਮਰਾ ਹੋਰ ਘੁਮਾ ਦੇ ਇੱਧਰਲੇ ਬੰਨਿਓ, ਦੋ ਛੋਟੀਆਂ ਕੱਟੀਆਂ ਦਿਖਾਤੀਆਂ, ਇਹ ਜੋੜਾ 26 ਦਾ ਹੋ ਜਾਊਗਾ। ਤੇ ਬਾਕੀ ਇੱਧਰਲੇ ਬੰਨੇ ਦਿਖਾਤੀਆਂ ਤੁਹਾਨੂੰ, ਜਰਸੀ ਵੱਛੀ ਦਿਖਾਤੀ ਪੰਜਾਬ ਵਾਲੀ, ਆਹ ਕੱਟੀਆਂ ਦਿਖਾਤੀਆਂ। ਤੇ ਇੱਧਰਲੇ ਬੰਨੇ ਐਂਡ ਤੇ ਤੁਹਾਨੂੰ ਨੀਲੀ ਰਾਵੀ ਦੀ ਕੱਟੀ ਵੀ ਦਿਖਾਤੀ ਇੱਕ। ਨੀਲੀ ਵਾਲੀ ਡਿਮਾਂਡ ਵੀ ਕਰਤੀ ਭਰਾਵਾਂ ਦੀ ਪੂਰੀ। ਕੱਟੀਆਂ ਚੰਗੀਆਂ ਨੇ, ਵਧੀਆ ਬਣਨ ਵਾਲੀਆਂ ਨੇ। ਬਾਕੀ ਜਿਹੜੇ ਭਰਾ ਨੇ ਚੀਜ਼ ਲੈਣੀ ਹੁੰਦੀ ਆ ਬਾਈ, ਉਹਨੇ ਲੈਣੀ ਹੁੰਦੀ ਆ ਆਪਦੀ ਜੱਜਮੈਂਟ ਦੇ ਹਿਸਾਬ ਨਾਲ, ਕਿਉਂਕਿ ਆਪਣਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਉਣਾ। ਬਾਕੀ ਇਹਨਾਂ ਚੋਂ ਜਿਹੜੀ ਵੀ ਕੱਟੀ ਪਸੰਦ ਆਊਗੀ ਜਾਂ ਵੱਛੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ।
ਉਹ ਬੱਚੀ ਗਾਈ ਲੈਣੀ ਆ, ਫੋਨ ਮੈਨੂੰ ਫੋਨ ਕਰ ਲੈ ਕੋਈ ਬੰਦਾ, ਕਹੇ ਨਾ ਲੰਬਰ ਨੂੰ ਮੁੱਲ ਫੋਨ ਕਰ, ਬੱਚੀ ਗਾਈ ਖੜੀ ਇੱਕ ਉਹਦੇ ਨਹੀਂ ਮਾਰਦੀ ਸੂਈ ਹੋਈ ਆ।
ਇੱਧਰ ਵੀ ਮਾਰ ਦੇ ਕਰੀ ਪਹਿਲਣਾ ਇਹ।
ਹਾਂ ਹਾਂ, ਪਹਿਲਾਂ ਨਾ ਕੋਈ ਫੋਨ ਤੇ ਗੱਲ ਕਰ ਲੈ, ਕਿ ਨਹੀਂ ਕੋਈ ਲੈਣੀ ਲੋੜ ਹੋਵੇ।
ਠੀਕ ਆ ਗੱਲ।
ਹਾਂ, ਆ ਤਾਜੀ ਸੂਈ ਆ, 6-7 ਦਿਨ ਸੂਈ ਆ, ਫੜੀ ਬੱਚੇ ਬੱਚਾ ਵਰ।
ਇਹਦਾ ਬਾਈ ਕਹਿੰਦਾ ਫੋਨ ਤੇ ਕਰ ਲੈ ਗੱਲਬਾਤ। ਤੇ ਬਾਕੀ ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਧੰਨਵਾਦ ਜੀ।